ਮੈਨੂੰ ਨਹੀਂ ਪਤਾ ਕਿ ਮੇਰੀ ਕਹਾਣੀ ਕਿਵੇਂ ਖਤਮ ਹੋਵੇਗੀ, ਪਰ ਕਦੀ ਕੋਈ ਇਹ ਨਹੀਂ ਕਹੇਗਾ ਕਿ ਮੈਂ ਪਿੱਛੇ ਹਟਿਆ। ਇਹ ਬੋਲ ਲੈਫਟੀਨੈਂਟ ਕਰਨਲ ਕਰਨਬੀਰ ਸਿੰਘ ਦੇ ਸੀ, ਜਿਨ੍ਹਾਂ ਨੇ ਜੰਗ ਤੇ ਜਾਣ ਤੋਂ ਪਹਿਲਾਂ ਆਪਣੇ ਮੋਬਾਈਲ ਤੇ ਇੱਕ ਸਟੇਟਸ ਪਾਇਆ ਤੇ ਲਾਈਨਾਂ ਪੜ੍ਹੀਆਂ ਸੀ ਉਹਨਾਂ ਦੇ ਪਿਤਾ ਜੀ ਨੇ।
I do not know how my story will end, but no one will say I gave up.
Lieutenant colonel Karanbir Singh ਅੱਜ ਪੰਜ ਤੱਤਾਂ 'ਚ ਵਿਲੀਨ ਹੋ ਗਏ। ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਉਹਨਾਂ ਦੇ ਪਰਿਵਾਰ ਦੀਆਂ ਨੇ, ਜਿਨ੍ਹਾਂ ਨੂੰ ਉਮੀਦ ਸੀ ਕਿ ਕਦੇ ਨਾ ਕਦੇ ਉਹਨਾਂ ਦਾ ਕਰਨਬੀਰ ਠੀਕ ਹੋ ਜਾਵੇਗਾ, ਪਰ 8 ਸਾਲ ਤੋਂ ਜ਼ਿੰਦਗੀ ਦੀ ਲੜਾਈ ਲੜ ਰਹੇ ਕਰਨਬੀਰ ਨੇ 2 ਦਿਨ ਪਹਿਲਾਂ ਹਸਪਤਾਲ 'ਚ ਆਖਰੀ ਸਾਹ ਲਏ। ਅੱਜ ਉਹਨਾਂ ਦਾ ਨਮ ਅੱਖਾਂ ਨਾਲ ਸੰਸਕਾਰ ਕੀਤਾ ਗਿਆ। ਉਹ ਕਰੀਬ 8 ਸਾਲਾਂ ਤੋਂ ਕੋਮਾ 'ਚ ਸੀ। ਕਰਨਬੀਰ ਦੀਆਂ ਦੋ ਧੀਆਂ, ਜਿਹੜੀਆਂ ਕਿ ਆਪਣੀ ਮਾਂ ਨੂੰ ਹਰ ਰੋਜ਼ ਪੁੱਛਦੀਆਂ ਸੀ, ਪਾਪਾ ਕਦੋਂ ਹੋਸ਼ 'ਚ ਆਉਣਗੇ, ਕਦੋਂ ਸਾਡੇ ਨਾਲ ਗੱਲਾਂ ਕਰਨਗੇ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸਰਹੱਦ ਦੀ ਰਾਖੀ ਲਈ ਆਪਣੀ ਜਾਨ ਨੂੰ ਖਤਰੇ 'ਚ ਪਾਉਣ ਵਾਲੇ ਕਰਨਬੀਰ ਨੂੰ ਅੱਜ ਹਰ ਕੋਈ ਸਲਾਮ ਕਰ ਰਿਹਾ ਹੈ। ਕਰੀਬ 8 ਸਾਲ ਪਹਿਲਾਂ ਜੰਮੂ ਕਸ਼ਮੀਰ ਦੇ ਕੁਪਵਾੜਾ 'ਚ ਅੱਤਵਾਦੀਆਂ ਨਾਲ ਮੁਕਾਬਲੇ ਦੌਰਾਨ ਗੋਲੀ ਲੱਗੀ ਸੀ ਤੇ ਉਹ ਗੰਭੀਰ ਜ਼ਖਮੀ ਹੋ ਗਏ ਸੀ। ਉਸ ਸਮੇਂ ਤੋਂ ਇਹ ਕੋਮਾ ਦੇ ਵਿੱਚ ਸੀ। 22 ਨਵੰਬਰ 2015 ਨੂੰ ਕਸ਼ਮੀਰ ਘਾਟੀ 'ਚ ਕੁਪਵਾੜਾ ਬਾਰਡਰ ਤੋਂ 7 ਕਿਲੋਮੀਟਰ ਸੰਘਣੇ ਜੰਗਲ ਦੇ ਵਿਚਕਾਰ ਫੌਜ ਦਾ ਸਰਚ ਆਪਰੇਸ਼ਨ ਚੱਲ ਰਿਹਾ ਸੀ। ਕਰਨਬੀਰ ਆਪਣੇ ਸਾਥੀਆਂ ਨਾਲ ਅੱਤਵਾਦੀਆਂ ਦੀ ਤਲਾਸ਼ 'ਚ ਸੀ, ਪਰ ਅੱਤਵਾਦੀਆਂ ਨੂੰ ਪਹਿਲਾਂ ਤੋਂ ਹੀ ਫੌਜ ਦੀ ਮੂਵਮੈਂਟ ਸੀ, ਜਿਸ ਦੌਰਾਨ ਅੱਤਵਾਦੀਆਂ ਨੇ ਫੌਜ ਤੇ ਹਮਲਾ ਕਰ ਦਿੱਤਾ, ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਦੌਰਾਨ ਕਰਨਬੀਰ ਨੇ ਆਪਣੇ ਸਾਥੀਆਂ ਨੂੰ ਬਚਾਉਂਦਿਆਂ ਉਹਨਾਂ ਨੂੰ ਧੱਕਾ ਮਾਰ ਦਿੱਤਾ ਤੇ ਅੱਤਵਾਦੀਆਂ ਦੀ ਗੋਲੀ ਕਰਨਬੀਰ ਦੇ ਜਬਾੜੇ ਤੇ ਲੱਗੀ। ਕਰਨਬੀਰ ਦੀ ਬਹਾਦਰੀ ਲਈ ਉਹਨਾਂ ਨੂੰ ਸੈਨਾ ਮੈਡਲ ਨਾਲ ਸਨਮਾਨਿਤ ਕੀਤਾ ਗਿਆ। ਦੱਸ ਦਈਏ ਕਿ ਅੱਤਵਾਦੀਆਂ ਦੇ ਹਮਲੇ ਦੌਰਾਨ ਜਿਹੜੀ ਉਹਨਾਂ ਦੇ ਜਬਾੜੇ ਤੇ ਗੋਲੀ ਲੱਗੀ ਸੀ, ਜਿਸ ਨਾਲ ਉਹਨਾਂ ਦੀ ਜੀਭ ਪੂਰੀ ਤਰ੍ਹਾਂ ਖਰਾਬ ਹੋ ਗਈ ਸੀ। ਇਸ ਤੋਂ ਇਲਾਵਾ ਉਹਨਾਂ ਦੇ ਮੂੰਹ ਦਾ ਅੱਧਾ ਹਿੱਸਾ ਵੀ ਖਰਾਬ ਹੋ ਗਿਆ ਸੀ। ਉਹਨਾਂ ਦੀ ਬਹਾਦਰੀ ਦੇ ਲਈ ਉਹਨਾਂ ਨੂੰ ਸੈਨਾ ਮੈਡਲ ਦੇ ਨਾਲ ਵੀ ਨਵਾਜਿਆ ਗਿਆ ਸੀ। ਲੈਫਟੀਨੈਂਟ ਕਰਨਲ ਕਰਨਬੀਰ ਦਾ ਪਰਿਵਾਰ ਬਟਾਲਾ 'ਚ ਰਹਿੰਦਾ ਹੈ। ਉਹਨਾਂ ਦੇ ਪਿਤਾ ਜਗਤਾਰ ਸਿੰਘ ਫੌਜ ਤੋਂ ਕਰਨਲ ਅਹੁਦੇ ਤੋਂ ਰਿਟਾਇਰ ਹੋਏ ਨੇ। ਲੈਫਟੀਨੈਂਟ ਕਰਨਲ ਕਰਨਬੀਰ ਦਾ ਜਨਮ 18 ਮਾਰਚ 1976 ਨੂੰ ਹੋਇਆ ਸੀ। ਕਰਨਬੀਰ ਆਪਣੇ ਪਿੱਛੇ ਪਿਤਾ, ਪਤਨੀ ਤੇ ਦੋ ਧੀਆਂ ਛੱਡ ਗਏ। ਕਰਨਬੀਰ ਦੇ ਪਿਤਾ ਵੀ ਆਪਣੇ ਪੁੱਤ ਨੂੰ ਯਾਦ ਕਰਦਿਆਂ ਭਾਵੁਕ ਹੋ ਗਏ।
Thank you so much for all. Thank you so much. You have all shown your concern, shared my grief. Thank you very much. I am very proud of my son. He has done his duty, fought with his injuries, and ultimately it was God's will which has taken place, which has happened.
Sir, ਇਹ ਕਿੰਨੇ ਸਾਲ ਤੋਂ ਕੋਮਾ ਦੇ ਵਿੱਚ ਹੈ?
ਹੀ ਉਹ ਕੋਮਾ ਦੇ ਤੇ ਪਿਛਲੇ 8 ਸਾਲ 1 ਮਹੀਨਾ ਤੇ 1 ਦਿਨ ਰਿਹਾ ਕੋਮਾ ਦੇ ਵਿੱਚ। 22 ਨਵੰਬਰ 2015 ਨੂੰ ਉਹਦਾ ਹੋਇਆ ਸੀ, 3:45 4:15 ਵਜੇ ਉਹਨੂੰ ਲੱਗੀ ਸੀ ਗੋਲੀ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਉਹ ਕੋਮਾ 'ਚ ਹੀ ਰਿਹਾ।
ਸਰ, ਗੱਲ ਕੀਤੀ ਜਾਵੇ, ਬਹੁਤ ਹੀ ਬਹਾਦਰੀ ਨਾਲ ਪਤਾ ਲੱਗਾ ਸੀ ਜੰਗ ਲੜੀ ਗਈ ਸੀ, ਕਿਉਂਕਿ ਜਦੋਂ ਗੋਲੀ ਵੀ ਲੱਗੀ ਸੀ, ਉਸ ਤੋਂ ਬਾਅਦ ਵੀ ਕਹਿੰਦੇ ਹਿੰਮਤ ਨਹੀਂ ਹਾਰੀ ਸੀਗੀ, ਤਾਂ ਵੀ ਡਟ ਕੇ ਸਾਹਮਣਾ ਕੀਤਾ।
ਹਾਂਜੀ, ਨਹੀਂ ਜੀ, 8 ਸਾਲ 8 ਸਾਲ ਲੜਦਾ ਰਿਹਾ ਆਪਣੀ ਬਿਮਾਰੀ ਨਾਲ।
ਉਹ ਲਾਸਟ ਸਟੇਟਸ ਕੀ ਸੀ ਉਹਦਾ ਸੈਂਟੈਂਸ?
ਹਾਂਜੀ, ਉਹਦਾ status ਜਿਸ ਦਿਨ ਉਹਨੂੰ ਗੋਲੀ ਲੱਗੀ ਆ,
ਲਾਸਟ ਸਟੇਟਸ sentence ਮੋਬਾਈਲ ਤੇ।
ਮੈਨੂੰ ਨੈਚੁਰਲੀ ਉਹਦਾ ਮੋਬਾਈਲ ਦਿੱਤਾ ਮੁੰਡਿਆਂ ਨੇ ਕਿ ਇਹ ਸਾਹਿਬ ਦਾ ਮੋਬਾਈਲ ਆ। ਉਹਦਾ ਮੈਂ ਖੋਲ੍ਹ ਕੇ ਵੇਖਿਆ, WhatsApp ਦੇ ਵਿੱਚ ਸਟੇਟਸ ਸੀ ਉਹਦਾ, "I do not know how my story will end, but no one will say I gave up." That was the status.
ਕਹਿੰਦੇ ਹਸਪਤਾਲ 'ਚ ਵੀ ਗੁਰੂ ਦਾ ਪਾਠ ਹਰ ਟਾਈਮ ਚੱਲਦਾ ਹੁੰਦਾ ਸੀ, ਇੱਕ ਪੋਜ਼ਿਟਿਵ ਵਾਈਬ ਹਮੇਸ਼ਾ ਰਹਿੰਦੀ ਸੀ।
ਨਹੀਂ ਜੀ, ਕਾਫੀ ਦੇਰ ਤੋਂ ਆਸਤਕ ਹੋ ਗਿਆ ਸੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੜਾ ਉਹਦਾ ਵਿਸ਼ਵਾਸ ਸੀ। ਗੁਰਬਾਣੀ ਕੀਤਿਆਂ ਬਗੈਰ ਸਵੇਰੇ ਉਹ ਆਪਣਾ ਨਿਤਨੇਮ ਕੀਤਿਆਂ ਬਗੈਰ ਉਹ ਸਵੇਰੇ ਬ੍ਰੇਕਫਾਸਟ ਤੱਕ ਨਹੀਂ ਸੀ ਕਰਦਾ। ਤੇ ਕੇਸ ਰੱਖੇ ਸੀ, ਕੇਸਾਧਾਰੀ ਸੀ, ਸ਼ਰਾਬ ਨਹੀਂ ਸੀ ਪੀਂਦਾ, ਮੀਟ ਨਹੀਂ ਸੀ ਖਾਂਦਾ, ਬੜਾ ਉਹ ਰਹਿਤ ਬਹਿਤ ਦਾ ਬੜਾ ਪੱਕਾ ਸੀ। ਤੇ ਉਹਦੀ ਕੰਪਨੀ ਜਿਹੜੀ ਲਾਸਟ ਕੰਪਨੀ 160 ਦੇ ਟੀਏ ਬਟਾਲੀਅਨ ਦੇ ਵਿੱਚ, ਉਹਦੇ ਵਿੱਚ 100% ਮੁਸਲਮ ਟਰੁੱਪਸ ਨੇ, ਉਹਨਾਂ ਦੇ ਨਾਲ ਹੀ ਉਹ ਈਦ ਵੀ ਮਨਾਉਂਦਾ ਸੀ, ਉਹਨਾਂ ਦੇ ਨਾਲ ਹੀ ਉਹ ਸਾਰੇ ਉਹਨਾਂ ਦੇ ਕੰਮ ਕਰਦਾ ਸੀ। ਉਹਦੇ ਬੱਚੇ ਬੜਾ ਪਿਆਰ ਕਰਦੇ ਸੀ ਉਹਨੂੰ, ਟਰੁੱਪਸ ਬਹੁਤ ਪਿਆਰ ਕਰਦੇ ਸੀ। ਅਜੇ ਵੀ ਇੱਥੇ ਵਿਚਾਰੇ ਜਾ ਨਹੀਂ ਰਹੇ, ਅਜੇ ਵੀ ਇੱਥੇ ਹੀ ਨੇ ਉਹ।
Proud of you, Karan. You fought till your last breath. We did whatever we could. We'll miss you.
Be in peace with Baba Ji. Thank you.
Madam, ਬੜਾ ਔਖਾ ਹੁੰਦਾ, ਤੁਸੀਂ 8 ਸਾਲ ਵੀ ਇੱਕ ਬਹੁਤ ਵੱਡਾ ਸੰਘਰਸ਼ ਝੱਲਿਆ, ਕੋਈ ਕਹਿ ਸਕਦੇ ਛੋਟੀ ਗੱਲ ਨਹੀਂ ਹੈਗੀ, ਤੇ ਉਸ ਤੋਂ ਬਾਅਦ ਕਹਿ ਸਕਦੇ ਕਿ ਜ਼ਿੰਦਗੀ ਦੀ ਜੰਗ ਲੜੀ ਤੇ ਹੁਣ ਹਾਰ ਗਏ। ਕਿੱਦਾਂ ਦੀਆਂ ਮੂਮੈਂਟਸ ਰਹੀਆਂ, ਚੀਜ਼ਾਂ ਰਹੀਆਂ, ਯਾਦਾਂ ਰਹੀਆਂ ਤੁਹਾਡੀਆਂ ਇਹਨਾਂ ਨਾਲ?
ਇੱਦਾਂ ਲੱਗਦਾ ਜਿੱਦਾਂ ਦੋ ਲਾਈਫ ਸੀਗੀ, ਇੱਕ ਪਹਿਲਾਂ ਸੀ, 8 ਸਾਲ ਵਾਲੀ ਅਲੱਗ ਸੀ, ਅੱਜ ਉਹ ਵੀ ਖਤਮ ਹੋ ਗਈ। I can't explain ਕਿ ਅਸੀਂ ਕੀ ਕੀ ਫੇਸ ਕੀਤਾ। ਹੋਪ ਸੀ ਠੀਕ ਹੋ ਜਾਣਗੇ, ਬਟ ਨਹੀਂ। We are proud of him.